ਪਿਛਲੀ ਕਲਾਸ ਦੇ ਵਿੱਚ ਆਪਾਂ ਪੰਜਾਬੀ ਪੈਂਤੀ ਅੱਖਰੀ ਦੇ ਪਹਿਲੇ ਪੰਜ ਅੱਖਰ ਊੜਾ, ਆੜਾ, ਈੜੀ, ਸੱਸਾ, ਹਾਹਾ, ਇਹਨਾਂ ਦੀਆਂ ਅਲੱਗ-ਅਲੱਗ ਸਾਊਂਡਸ ਤੇ ਉਹਨਾਂ ਨਾਲ ਬਣਨ ਵਾਲੇ ਸ਼ਬਦਾਂ ਬਾਰੇ ਸਿੱਖਿਆ ਸੀ। ਅੱਜ ਦੀ ਕਲਾਸ 'ਚ ਆਪਾਂ ਅਗਲੇ ਪੰਜ ਅੱਖਰ ਕੱਕਾ, ਖੱਖਾ, ਗੱਗਾ, ਘੱਗਾ, ਅਈਆਂ ਬਾਰੇ ਸਿੱਖਾਂਗੇ। So let's start. ਤਾਂ ਸਭ ਤੋਂ ਪਹਿਲਾ ਅੱਖਰ ਹੈ ਕੱਕਾ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕੇ ਨਾਲ ਲਿਖਦੇ ਹਾਂ। ਤਾਂ ਕੱਕੇ ਦੇ ਨਾਲ ਜਿਹੜੀਆਂ ਹੈਗੀਆਂ ਕੁੱਲ ਵੀਹ ਸਾਊਂਡਸ ਬਣਦੇ ਆ। ਸਭ ਤੋਂ ਪਹਿਲੀ ਸਾਊਂਡ ਹੈ ਜਦੋਂ ਕੱਕੇ ਦੇ ਨਾਲ ਆਪਾਂ ਕੰਨਾ ਲਾਉਂਦੇ ਆ, ਇਹਨੂੰ ਅੰਗਰੇਜ਼ੀ 'ਚ ਕੇ ਡਬਲ ਏ ਲਿਖਦੇ ਆ, ਸਾਊਂਡ ਬਣਦੀ ਆ ਕਾ। ਤਾਂ ਇਹਦੇ ਨਾਲ ਆਮ ਤੌਰ ਤੇ ਜਿਹੜਾ ਸ਼ਬਦ ਬਣਦਾ ਗਾ ਉਹ ਹੈ ਕਾਲਾ। ਆਪਾਂ ਆਮ ਹੀ ਵਰਤਦੇ ਹਾਂ ਨਾ ਕਾਲਾ ਰੰਗ ਜਾਂ ਕਾਲਾ ਕਿਸੇ ਦਾ ਆਪਾਂ ਜਦੋਂ ਨਾਂ ਲੈ ਦਿੰਦੇ ਹਾਂ, ਹਨਾ। ਤਾਂ ਇਸ ਤੋਂ ਬਾਅਦ ਜਿਹੜੀ ਸਾਊਂਡ ਹੈ ਕੱਕੇ ਦੇ ਨਾਲ ਕੰਨਾ ਉੱਤੇ ਬਿੰਦੀ, ਸਾਊਂਡ ਬਣਦੀ ਹੈ ਕਾਂ। ਅੰਗਰੇਜ਼ੀ 'ਚ ਇਹਨੂੰ ਕੇ ਡਬਲ ਏ ਐਨ ਨਾਲ ਲਿਖਦੇ ਆ, ਠੀਕ ਹੈ। ਇਹਦੇ ਨਾਲ ਜਿਹੜਾ ਹੈ ਸ਼ਬਦ ਹੈ ਕਾਂਡ, ਜਿਵੇਂ ਆਪਾਂ ਬੋਲਦੇ ਹਾਂ ਆਪਾਂ ਆਮ ਹੀ, ਹਨਾ, ਕਾਂਡ, ਕਾਂਡ। ਇਸ ਤੋਂ ਅੱਗੇ ਹੈ ਕੱਕੇ ਦੇ ਉੱਤੇ ਜਿਹੜੀ ਹੈ ਟਿੱਪੀ, ਸਾਊਂਡ ਬਣਦੀ ਹੈ ਕ। ਅੰਗਰੇਜ਼ੀ 'ਚ ਇਹਨੂੰ ਕੇ ਏ ਐਨ ਨਾਲ ਲਿਖਦੇ ਆ, ਹਨਾ। ਜਿਵੇਂ ਇੱਕ ਸ਼ਬਦ ਹੁੰਦਾ ਅੱਗੇ ਪੰਜਾਬੀ 'ਚ ਕੰਤ, ਠੀਕ ਹੈ, ਕੰਤ ਨੂੰ ਆਪਾਂ ਕੇ ਏ ਐਨ ਟੀ ਲਿਖਾਂਗੇ। ਤਾਂ ਚੌਥੀ ਸਾਊਂਡ ਹੈ ਕੱਕੇ ਦੇ ਉੱਤੇ ਅੱਧਕ, ਸਾਊਂਡ ਬਣਦੀ ਹੈ ਕ। ਤਾਂ ਅੰਗਰੇਜ਼ੀ 'ਚ ਇਹਨੂੰ ਕੇ ਤੇ ਏ ਲਿਖਿਆ ਜਾਂਦਾ, ਕੇ ਏ। ਤਾਂ ਪੰਜਾਬੀ 'ਚ ਇੱਕ ਸ਼ਬਦ ਹੈ ਕੱਖ, ਠੀਕ ਹੈ, ਕੱਖ, ਕੇ ਏ ਕੇ ਐਚ, ਠੀਕ। ਪੰਜਵੀਂ ਸਾਊਂਡ ਹੈ ਕੱਕੇ ਦੇ ਪੈਰ 'ਚ ਔਂਕੜ ਕੁ। ਤਾਂ ਅੰਗਰੇਜ਼ੀ 'ਚ ਇਹਨੂੰ ਕੇ ਯੂ ਲਿਖਿਆ ਜਾਂਦਾ। ਜਿਵੇਂ ਪੰਜਾਬੀ 'ਚ ਇੱਕ ਸ਼ਬਦ ਹੈ ਕੁੱਲ, ਕੁੱਲ, ਕੁੱਲ ਨਹੀਂ ਹੈ ਇਹ, ਟੋਟਲ ਜਿਹੜਾ ਹੁੰਦਾ ਉਹ ਨਹੀਂ ਹੈ, ਕੁੱਲ ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਪਰਿਵਾਰ, ਖਾਨਦਾਨ, ਠੀਕ, ਕੁੱਲ। ਤਾਂ ਇਹਨੂੰ ਅੰਗਰੇਜ਼ੀ 'ਚ ਕੇ ਯੂ ਐਲ ਲਿਖਿਆ ਜਾਊਗਾ। ਤਾਂ ਛੇਵੀਂ ਸਾਊਂਡ ਹੈ ਕੱਕੇ ਦੇ ਪੈਰ 'ਚ ਔਂਕੜ ਉੱਤੇ ਬਿੰਦੀ, ਸਾਊਂਡ ਬਣਦੀ ਹੈ ਕੂ। ਅੰਗਰੇਜ਼ੀ 'ਚ ਇਹਨੂੰ ਕੇ ਯੂ ਐਨ ਲਿਖਿਆ ਜਾਂਦਾ। ਅੰਗਰ ਪੰਜਾਬੀ 'ਚ ਇਹਦੇ ਨਾਲ ਸ਼ਬਦ ਹੈ ਕੁੰਦਨ, ਠੀਕ ਹੈ, ਕੁੰਦਨ ਨਾਮ ਹੀ ਹੁੰਦਾ ਆਮ ਤੌਰ ਤੇ ਕੁੰਦਨ, K U N D A N, Kundan. ਸੱਤਵੀਂ ਸਾਊਂਡ ਹੈ ਕੱਕੇ ਦੇ ਪੈਰ 'ਚ ਔਂਕੜ ਉੱਤੇ ਅਧਕ ਕੁ। ਅੰਗਰੇਜ਼ੀ 'ਚ ਇਹਨੂੰ ਕੇ ਯੂ ਨਾਲ ਲਿਖਿਆ ਜਾਣਾ, ਠੀਕ ਹੈ। ਪੰਜਾਬੀ 'ਚ ਇਹਦੇ ਨਾਲ ਸ਼ਬਦ ਹੈ ਕੁੱਖ, ਕੁੱਖ, ਹਨਾ, ਮਾਂ ਦੀ ਕੋਖ ਜਿਹਨੂੰ ਕਹਿੰਦੇ ਕੁੱਖ, ਕੇ ਯੂ ਕੇ ਐਚ। ਅੱਠਵੀਂ ਸਾਊਂਡ ਹੈ ਜਦੋਂ ਕੱਕੇ ਦੇ ਪੈਰ 'ਚ ਆਪਾਂ ਦਲੈਂਕੜ ਪਾਉਂਦੇ ਆ, ਸਾਊਂਡ ਬਣਦੀ ਹੈ ਕੂ। ਅੰਗਰੇਜ਼ੀ 'ਚ ਇਹਨੂੰ ਕੇ ਡਬਲ ਓ ਲਿਖਿਆ ਜਾਂਦਾ, ਹਨਾ। ਜਿਵੇਂ ਪੰਜਾਬੀ 'ਚ ਸ਼ਬਦ ਹੁੰਦਾ ਆਪਣੇ ਕੋਲੇ ਕੂਲਾ, ਠੀਕ ਹੈ, ਕੂਲਾ, ਮੁਲਾਇਮ, ਤਾਂ ਅੰਗਰੇਜ਼ੀ 'ਚ ਇਹਨੂੰ K double O L A ਲਿਖਿਆ ਜਾਂਦਾ। ਨੌਵੀਂ ਸਾਊਂਡ ਆਪਣੇ ਕੋਲੇ ਬਣਦੀ ਆ ਕੱਕੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ, ਕੂੰ। ਅੰਗਰੇਜ਼ੀ 'ਚ ਇਹਨੂੰ ਕੇ ਡਬਲ ਓ ਐਨ ਲਿਖਿਆ ਜਾਂਦਾ। ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਕੂੰਜ, ਠੀਕ, ਕੂੰਜ, ਤਾਂ ਅੰਗਰੇਜ਼ੀ 'ਚ ਇਹਨੂੰ K double O N J ਇੱਦਾਂ ਲਿਖਿਆ ਜਾਊਗਾ।
ਦਸਵੀਂ ਸਾਊਂਡ ਆਪਣੇ ਹੈ ਕੱਕੇ ਦੇ ਨਾਲ ਸਿਹਾਰੀ, ਕੇ। ਤਾਂ ਅੰਗਰੇਜ਼ੀ 'ਚ ਇਹਨੂੰ ਕੇ ਆਈ ਲਿਖਿਆ ਜਾਊਗਾ, ਹਨਾ। ਜਿਵੇਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਕਿਰਨ, ਸੂਰਜ ਦੀ ਕਿਰਨ ਜਾਂ ਆਮ ਤੌਰ ਤੇ ਨਾਮ ਹੀ ਹੁੰਦਾ, K I R A N, ਠੀਕ ਹੈ, ਕਿਰਨ। ਤਾਂ ਇਲੈਵਨਥ ਸਾਊਂਡ ਹੈ ਆਪਣੇ ਕੋਲੇ ਕੱਕੇ ਸਿਹਾਰੀ ਉੱਤੇ ਟਿੱਪੀ, ਕੇ। ਅੰਗਰੇਜ਼ੀ 'ਚ ਇਹਨੂੰ ਕੇ ਆਈ ਐਨ ਲਿਖਿਆ ਜਾਂਦਾ। ਤਾਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੁੰਦਾ ਜਿਵੇਂ ਕਿੰਜ, ਆਪਾਂ ਪੁੱਛ ਲੈਂਦੇ ਕਿ ਇਹ ਕਿੰਜ ਹੋਇਆ, ਠੀਕ ਹੈ, ਕਿਵੇਂ ਹੋਇਆ, ਤਾਂ K I N J H. Twelfth ਇਹਦੇ ਨਾਲ ਸਾਊਂਡ ਹੈ ਕੱਕੇ ਸਿਹਾਰੀ ਉੱਤੇ ਅੱਧਕ, ਸਾਊਂਡ ਬਣਦੀ ਹੈ ਕੇ। ਤਾਂ ਕੱਕੇ ਕੇ ਆਈ ਜਿਹੜੀ ਸਾਊਂਡ ਬਣਦੀ ਹੈ ਅੰਗਰੇਜ਼ੀ 'ਚ ਕੇ ਆਈ ਨਾਲ ਲਿਖਿਆ ਜਾਣਾ। ਜਿਵੇਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਕਿੱਸਾ, ਠੀਕ ਆ, ਕਿੱਸੇ ਕਹਾਣੀਆਂ, ਤਾਂ ਅੰਗਰੇਜ਼ੀ 'ਚ ਇਹਨੂੰ K I double S A ਲਿਖਿਆ ਜਾਊਗਾ। ਤੇਰ੍ਹਵੀਂ ਸਾਊਂਡ ਇਹਦੇ ਨਾਲ ਹੈ ਕੱਕੇ ਨੂੰ ਬਿਹਾਰੀ, ਤਾਂ ਸਾਊਂਡ ਬਣਦੀ ਹੈ ਕੀ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਕੇ ਡਬਲ ਈ, ਠੀਕ ਹੈ। ਹੁਣ ਇਹ ਜੇ ਤਾਂ ਸੈਂਟੈਂਸ ਇਹ ਸਾਊਂਡ ਜਿਹੜੀ ਹੈ ਸ਼ਬਦ ਦੇ ਸ਼ੁਰੂ 'ਚ ਆ ਫਿਰ ਤਾਂ ਕੇ ਡਬਲ ਈ, ਜੇ ਸਾਊਂਡ ਸ਼ਬਦ ਦੇ ਜਮਾਂ ਐਂਡ ਤੇ ਆ ਤਾਂ ਫਿਰ ਕੇ ਆਈ ਨਾਲ ਵੀ ਲਿਖਿਆ ਜਾਂਦਾ, ਹਨਾ। ਜਿਵੇਂ ਆਪਾਂ ਸ਼ਬਦ ਲਿਖਦੇ ਹਾਂ ਕੀਮਤ, ਠੀਕ ਹੈ, ਕੀਮਤ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊ K double E M A T, ਕੀਮਤ। ਚੌਦ੍ਹਵੀਂ ਸਾਊਂਡ ਇਹਦੇ ਨਾਲ ਹੈ ਕੱਕੇ ਹੋੜਾ, ਕੋ, ਅੰਗਰੇਜ਼ੀ 'ਚ ਕੇ ਓ ਲਿਖਿਆ ਜਾਊਗਾ। ਜਿਵੇਂ ਆਪਣੇ ਕੋਲੇ ਸ਼ਬਦ ਹੈ ਕੋਰਾ, ਜਮਾਂ ਹੀ ਕੋਰਾ, ਹਨਾ, ਤਾਂ ਕੇ ਓ ਆਰ ਏ। ਪੰਦਰਵੀਂ ਸਾਊਂਡ ਹੈ ਕੱਕੇ ਕਨੌੜਾ, ਸਾਊਂਡ ਬਣਦੀ ਹੈ ਕੌ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਕੇ ਏ ਯੂ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਕੌਮ, K A U M, ਕੌਮ, ਠੀਕ। ਸੋਲ੍ਹਵੀਂ ਸਾਊਂਡ ਹੈ ਕੱਕੇ ਲਾਮ, ਕੇ, ਕੇ ਈ ਲਿਖਿਆ ਜਾਊਗਾ ਇਹਨੂੰ ਅੰਗਰੇਜ਼ੀ 'ਚ। ਜਿਵੇਂ ਆਪਾਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਕੇਸਰ, ਠੀਕ, ਕੇਸਰ, K E S A R. ਸਤਾਰ੍ਹਵੀਂ sound ਹੈ ਕੱਕੇ ਲਾਮ ਉੱਤੇ ਬਿੰਦੀ, ਕੇ, ਅੰਗਰੇਜ਼ੀ 'ਚ ਇਹਨੂੰ ਕੇ ਈ ਐਨ ਲਿਖਿਆ ਜਾਊਗਾ। ਤਾਂ ਇਹਨੂੰ ਜਿਵੇਂ ਆਪਣੇ ਕੋਲੇ ਸ਼ਬਦ ਹੈ ਕੇਂਦਰ, ਠੀਕ, ਤਾਂ ਇਹਨੂੰ K E N D A R ਇੱਦਾਂ ਲਿਖਿਆ ਜਾਊਗਾ। ਅਠਾਰ੍ਹਵੀਂ ਸਾਊਂਡ ਹੈ ਕੱਕੇ ਦਲਾਮ, ਕੈ, ਅੰਗਰੇਜ਼ੀ 'ਚ ਇਹਨੂੰ ਕੇ ਏ ਆਈ ਇੱਦਾਂ ਲਿਖਿਆ ਜਾਊਗਾ। ਜਿਵੇਂ ਆਪਾਂ ਸ਼ਬਦ ਹੈ ਆਪਣੇ ਕੋਲੇ ਕੈਦ, ਠੀਕ ਹੈ, ਕੇ ਏ I D. ਉੱਨੀਵੀਂ ਸਾਊਂਡ ਹੈ ਕੱਕੇ ਦਲਾਮ ਉੱਤੇ ਬਿੰਦੀ, ਕੈ, ਤਾਂ ਅੰਗਰੇਜ਼ੀ 'ਚ ਜਿਹਦੀ ਸਾਊਂਡ ਬਣਦੀ ਆ ਕੇ ਏ ਆਈ ਐਨ। ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਅੰਗਰੇਜ਼ ਪੰਜਾਬੀ 'ਚ ਕੈਂਚੀ, ਠੀਕ ਹੈ, ਕੈਂਚੀ ਨੂੰ ਆਪਾਂ ਅੰਗਰੇਜ਼ੀ 'ਚ ਇੱਦਾਂ ਲਿਖਾਂਗੇ, ਠੀਕ, K A I N C H I. ਵੀਹਵੀਂ sound ਹੈ, ਲਾਸਟ ਸਾਊਂਡ ਹੈ ਕੱਕੇ ਨੂੰ ਕਨੌੜਾ।
ਠੀਕ ਹੈ, ਉੱਤੇ ਬਿੰਦੀ, ਤਾਂ ਸਾਊਂਡ ਬਣਦੀ ਹੈ ਕੌਂ। ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਕੇ ਏ ਯੂ ਐਨ, ਹਨਾ। ਆਪਣੇ ਕੋਲੇ ਇੱਕ ਸ਼ਬਦ ਹੈ, ਬਾਹਲੇ ਮੈਨੂੰ ਸ਼ਬਦ ਇਹਦੇ ਤੇ ਹੈ ਨਹੀਂ, ਸ਼ਬਦ ਹੈ ਕੌਂਚ, ਕੌਂਚ ਬੀਜ ਜਿਹੜੇ ਹੁੰਦੇ ਆ, ਠੀਕ ਹੈ, ਕੌਂਚ। ਤਾਂ ਕੌਂਚ ਨੂੰ ਅੰਗਰੇਜ਼ੀ 'ਚ K A U N C H ਇੱਦਾਂ ਲਿਖਿਆ ਜਾਊਗਾ। ਨੈਕਸਟ ਸਾਊਂਡ ਆਪਣੇ ਕੋਲੇ ਹੈ ਖੱਖਾ। ਖੱਖੇ ਨੂੰ ਆਪਾਂ ਅੰਗਰੇਜ਼ੀ 'ਚ ਕੇ ਐਚ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ ਚੌਦਾਂ ਸਾਊਂਡਸ ਆ। ਪਹਿਲੀ ਹੈ ਖੱਖੇ ਕੰਨਾ ਖਾ, ਅੰਗਰੇਜ਼ੀ 'ਚ ਇਹਨੂੰ ਕੇ ਐਚ ਡਬਲ ਏ ਲਿਖਿਆ ਜਾਂਦਾ। ਆਪਣੇ ਕੋਲੇ ਆਮ ਸ਼ਬਦ ਜਿਹੜਾ ਹੈ ਇਸ ਸਾਊਂਡ ਨਾਲ ਬਣਦਾ ਉਹ ਹੈ ਖਾਸ, ਤਾਂ ਇਹਨੂੰ ਅੰਗਰੇਜ਼ੀ 'ਚ ਲਿਖਾਂਗੇ K H double A S. Second sound ਹੈ ਖੱਖੇ ਕੰਨਾ ਉੱਤੇ ਬਿੰਦੀ, ਸਾਊਂਡ ਬਣਦੀ ਹੈ ਖਾਂ, ਅੰਗਰੇਜ਼ੀ 'ਚ ਇਹਨੂੰ ਕੇ ਐਚ ਏ ਐਨ ਲਿਖਿਆ ਜਾਂਦਾ। ਤਾਂ ਆਪਣੇ ਕੋਲੇ ਸ਼ਬਦ ਜਿਹੜਾ ਹੈ ਇਸ ਸਾਊਂਡ ਦਾ ਬਣਦਾ ਹੈ ਉਹ ਹੈ ਖਾਂਸੀ, ਖੰਘ ਜਿਹਨੂੰ ਕਹਿੰਦੇ ਆ, ਠੀਕ ਹੈ। ਤਾਂ ਇਹ ਬਣੂਗਾ ਕਿਵੇਂ? K H A N S I, ਖਾਂਸੀ। ਤੀਸਰੀ ਸਾਊਂਡ ਹੈ ਖੱਖੇ ਦੇ ਉੱਤੇ ਟਿੱਪੀ ਖ, ਇਹਨੂੰ ਅੰਗਰੇਜ਼ੀ 'ਚ ਕੇ ਐਚ ਏ ਐਨ ਇਸੇ ਤਰ੍ਹਾਂ ਹੀ ਲਿਖਿਆ ਜਾਣਾ। ਤਾਂ ਜਿਵੇਂ ਪੰਜਾਬੀ ਦਾ ਆਪਣਾ ਸ਼ਬਦ ਹੈ ਖੰਘ, ਠੀਕ ਆ, ਖਾਂਸੀ ਸ਼ਬਦ ਜਿਹੜਾ ਹੈ ਬੇਸਿਕਲੀ ਹਿੰਦੀ ਦਾ, ਖੰਘ ਸ਼ਬਦ ਹੈ ਪੰਜਾਬੀ ਦਾ, ਠੀਕ। ਖੰਘ, ਤਾਂ ਖੰਘ ਨੂੰ ਆਪਾਂ ਅੰਗਰੇਜ਼ੀ 'ਚ ਕਿਵੇਂ ਲਿਖਾਂਗੇ? K H A N G H, ਠੀਕ, ਖੰਘ। ਚੌਥਾ ਚੌਥੀ ਸਾਊਂਡ ਹੈ ਖੱਖੇ ਉੱਤੇ ਅਧਕ, ਸਾਊਂਡ ਬਣਦੀ ਹੈ ਖ, ਅੰਗਰੇਜ਼ੀ 'ਚ ਲਿਖਿਆ ਜਾਊਗਾ ਕੇ ਐਚ ਏ। ਤਾਂ ਸ਼ਬਦ ਪੰਜਾਬੀ 'ਚ ਆਪਣੇ ਕੋਲੇ ਹੈ ਖੱਪ, ਠੀਕ, K H A double P, ਖੱਪ। ਪੰਜਵੀਂ ਸਾਊਂਡ ਹੈ ਖੱਖੇ ਦੇ ਪੈਰ 'ਚ ਔਂਕੜ ਖੁ, ਤਾਂ ਅੰਗਰੇਜ਼ੀ 'ਚ ਇਹਨੂੰ ਕੇ ਐਚ ਯੂ ਲਿਖਿਆ ਜਾਊਗਾ। ਜਿਵੇਂ ਆਪਾਂ ਲਿਖਦੇ ਹੁੰਦੇ ਆ ਖੁਸ਼, ਠੀਕ ਹੈ, ਖੁਸ਼, ਤਾਂ ਅੰਗਰੇਜ਼ੀ 'ਚ ਲਿਖਿਆ ਜਾਊ K H U S H, ਠੀਕ, ਖੁਸ਼। ਛੇਵੀਂ ਸਾਊਂਡ ਹੈ ਖੱਖੇ ਪੈਰ 'ਚ ਔਂਕੜ ਉੱਤੇ ਟਿੱਪੀ ਖੂ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਕੇ ਐਚ ਯੂ ਐਨ। ਪੰਜਾਬੀ ਦਾ ਆਪਣੇ ਕੋਲ ਸ਼ਬਦ ਹੈ ਖੁੰਡ, ਠੀਕ ਹੈ। ਖੁੰਡ ਆਪਾਂ ਪੁਰਾਣੀ ਚੀਜ਼ ਨੂੰ ਵੀ ਕਹਿ ਦਿੰਦੇ ਹਾਂ ਜਾਂ ਪੁਰਾਣੇ ਕਿਸੇ ਦਰਖਤ ਨੂੰ ਕਹਿ ਦਿੰਦੇ ਹਾਂ ਜਿਹੜਾ ਬਹੁਤ ਵੱਡਾ ਹੋਵੇ ਸਾਈਜ਼ 'ਚ, ਠੀਕ ਹੈ, ਖੁੰਡ, ਵੱਡੇ ਵੀ ਦਰਖਤ ਨੂੰ। ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ K H U N D H, ਖੁੰਡ, ਠੀਕ। ਸੱਤਵੀਂ ਸਾਊਂਡ ਹੈ ਖੱਖੇ ਔਂਕੜ ਉੱਤੇ ਅਧਕ ਖੂ, ਤਾਂ ਅੰਗਰੇਜ਼ੀ 'ਚ ਇਹਨੂੰ ਕੇ ਐਚ ਯੂ ਜਿਹੜਾ ਹੈ ਲਿਖਿਆ ਜਾਊਗਾ। ਸ਼ਬਦ ਆਪਣੇ ਕੋਲੇ ਹੈ ਖੁੱਲ੍ਹਾ, ਠੀਕ ਹੈ, ਖੁੱਲ੍ਹਾ, ਅੰਗਰੇਜ਼ੀ 'ਚ K H U double L A, ਖੁੱਲ੍ਹਾ, ਠੀਕ। ਅੱਠਵੀਂ ਸਾਊਂਡ ਹੈ ਖੱਖੇ ਦੇ ਪੈਰ 'ਚ ਦਲੈਂਕੜ, ਸਾਊਂਡ ਬਣਦੀ ਹੈ ਖੂ, ਤਾਂ ਅੰਗਰੇਜ਼ੀ 'ਚ ਕੇ ਐਚ ਡਬਲ ਓ ਲਿਖਿਆ ਜਾਊਗਾ ਇਹਨੂੰ। ਸ਼ਬਦ ਆਪਣੇ ਕੋਲੇ ਹੈ ਖੂਨ, ਠੀਕ ਹੈ, ਖੂਨ, K H double O N, ਖੂਨ। ਨੌਵੀਂ ਸਾਊਂਡ ਹੈ ਖੱਖੇ ਲਾਮ ਖੇ, ਅੰਗਰੇਜ਼ੀ 'ਚ ਕੇ ਐਚ ਈ, ਜਿਵੇਂ ਸ਼ਬਦ ਹੈ ਖੇਲ, ਠੀਕ ਹੈ। ਖੇਲ ਅੰਗਰੇਜ਼ੀ 'ਚ K H E L ਲਿਖਿਆ ਜਾਊਗਾ। ਦਸਵੀਂ ਸਾਊਂਡ ਹੈ ਖੱਖੇ ਦਲਾਮ ਖੈ, ਅੰਗਰੇਜ਼ੀ 'ਚ ਇਹਨੂੰ K H A I ਲਿਖਿਆ ਜਾਊਗਾ। ਜਿਵੇਂ ਸ਼ਬਦ ਹੈ ਆਪਣੇ ਕੋਲੇ ਖੈਰ, ਠੀਕ ਹੈ, ਖੈਰ, ਤਾਂ ਅੰਗਰੇਜ਼ੀ 'ਚ ਲਿਖਿਆ ਜਾਊਗਾ K H A I R, ਖੈਰ। ਇਲੈਵਨਥ ਸਾਊਂਡ ਆਪਣੇ ਕੋਲੇ ਹੈ ਖੱਖੇ ਨੂੰ ਹੋੜਾ ਖੋ, ਅੰਗਰੇਜ਼ੀ 'ਚ K H O ਲਿਖਿਆ ਜਾਊਗਾ। ਤਾਂ ਆਪਣੇ ਕੋਲੇ ਜਿਵੇਂ ਸ਼ਬਦ ਹੁੰਦਾ ਪੰਜਾਬੀ 'ਚ ਖੋਰ, ਖੋਰ ਜਿਵੇਂ ਕਹਿੰਦੇ ਖੋ ਰੱਖਿਆ ਉਹਨੇ, ਮਤਲਬ ਮਨ 'ਚ ਦੁਸ਼ਮਣੀ ਰੱਖੀ, ਵੈਰ ਰੱਖਿਆ, ਖੋਰ, K H O R, ਠੀਕ, ਖੋਰ। ਟਵੈਲਥ ਸਾਊਂਡ ਹੈ ਖੱਖੇ ਨੂੰ ਕਨੌੜਾ ਖੋ, ਅੰਗਰੇਜ਼ੀ 'ਚ K H A U, ਤਾਂ ਸ਼ਬਦ ਆਪਣੇ ਕੋਲੇ ਹੈ ਪੰਜਾਬੀ 'ਚ ਖੌਫ, ਠੀਕ, K H A U F, ਠੀਕ ਹੈ, ਖੌਫ। ਤੇਰ੍ਹਵੀਂ ਸਾਊਂਡ ਹੈ ਖੱਖੇ ਨੂੰ ਸਿਹਾਰੀ ਖੇ, ਤਾਂ K H I ਇੱਦਾਂ ਲਿਖਿਆ ਜਾਣਾ ਇਸ ਸਾਊਂਡ ਨੂੰ। ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਖਿਝ, ਇਹ ਖਿਝ ਗਿਆ ਬੰਦਾ ਹਨਾ, ਚਿੜ ਗਿਆ, ਤਾਂ K H I J H, ਠੀਕ ਹੈ, ਖਿਝ। ਤਾਂ ਚੌਦ੍ਹਵੀਂ ਸਾਊਂਡ ਹੈ ਆਪਣੇ ਕੋਲੇ ਖੱਖੇ ਸਿਹਾਰੀ ਉੱਤੇ ਅਧਕ ਖੇ, ਤਾਂ ਪੰਜਾਬ ਅੰਗਰੇਜ਼ੀ 'ਚ ਇਹਨੂੰ K H I ਹੀ ਲਿਖਿਆ ਜਾਣਾ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਖਿੱਲ, ਠੀਕ ਹੈ, ਖਿੱਲ, ਖਿੱਲਾਂ, ਠੀਕ, ਅੰਗਰੇਜ਼ੀ 'ਚ ਲਿਖਿਆ ਜਾਊ K H I double L। Next ਅੱਖਰ ਆਪਣੇ ਕੋਲੇ ਹੈ ਗੱਗਾ। ਗੱਗੇ ਨੂੰ ਆਪਾਂ ਅੰਗਰੇਜ਼ੀ 'ਚ ਜੀ ਨਾਲ ਲਿਖਦੇ ਹਾਂ, ਠੀਕ ਹੈ। ਇਹਦੇ ਨਾਲ ਟੋਟਲ ਸਤਾਰਾਂ ਸਾਊਂਡਸ ਆ। ਸਭ ਤੋਂ ਪਹਿਲਾਂ ਹੈ ਗੱਗੇ ਕੰਨਾ, ਪੰਜਾਬ ਸਾਊਂਡ ਬਣਦੀ ਹੈ ਗਾ, ਇਹਨੂੰ ਅੰਗਰੇਜ਼ੀ 'ਚ ਲਿਖਦੇ ਆ ਜੀ ਡਬਲ ਏ, ਠੀਕ ਹੈ। ਆਪਣੇ ਕੋਲੇ ਜਿਵੇਂ ਇੱਕ ਸ਼ਬਦ ਹੁੰਦਾ ਗਾਰ, ਠੀਕ ਹੈ, ਗਾਰ ਮਤਲਬ ਗਾਰਾ, ਜੀ ਡਬਲ ਏ ਆਰ ਇੱਦਾਂ ਲਿਖਿਆ ਜਾਊਗਾ ਅੰਗਰੇਜ਼ੀ 'ਚ, ਠੀਕ। ਸੈਕਿੰਡ ਸਾਊਂਡ ਹੈ ਗੱਗੇ ਕੰਨਾ ਉੱਤੇ ਬਿੰਦੀ ਗਾਂ, ਇਹਨੂੰ ਅੰਗਰੇਜ਼ੀ 'ਚ ਜੀ ਡਬਲ ਏ ਐਨ ਇੱਦਾਂ ਲਿਖਿਆ ਜਾਣਾ। ਤਾਂ ਆਪਣੇ ਕੋਲੇ ਪੰਜਾਬੀ 'ਚ ਸ਼ਬਦ ਹੈ ਗਾਂਜਾ, ਠੀਕ ਹੈ, ਗਾਂਜਾ ਨਸ਼ੇ ਦਾ ਨਾਮ ਆ, ਤਾਂ G double A N J A ਗਾਂਜਾ। ਤੀਜੀ ਸਾਊਂਡ ਹੈ ਗੱਗੇ ਔਂਕੜ ਗੋ, ਤਾਂ ਅੰਗਰੇਜ਼ੀ 'ਚ ਇਹਨੂੰ ਜੀ ਯੂ ਲਿਖਿਆ ਜਾਊਗਾ। ਜਿਵੇਂ ਆਪਣੇ ਕੋਲੇ ਸ਼ਬਦ ਹੈ ਗੱਗੇ ਔਂਕੜ ਨਾਣਾ ਗੁਣ, ਤਾਂ ਜੀ ਯੂ ਐਨ, ਠੀਕ ਹੈ, ਜੀ ਯੂ ਐਨ। ਚੌਥੀ ਸਾਊਂਡ ਹੈ ਗੱਗੇ ਔਂਕੜ ਉੱਤੇ ਟਿੱਪੀ, ਤਾਂ ਇਹਨੂੰ ਸਾਊਂਡ ਬਣਦੀ ਹੈ ਇਹਦੀ ਗੁ, ਤਾਂ ਜੀ ਯੂ ਐਨ ਅੰਗਰੇਜ਼ੀ 'ਚ ਇੱਦਾਂ ਲਿਖਿਆ ਜਾਣਾ, ਠੀਕ ਹੈ। ਤਾਂ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਗੁੰਜਨ, ਠੀਕ, ਗੁੰਜਨ ਕਿਸੇ ਦਾ ਨਾਮ ਹੁੰਦਾ, ਆਮ ਤੌਰ ਤੇ ਕੁੜੀਆਂ ਦਾ ਨਾਮ ਆ, G U N J A N Gunjan. ਪੰਜਵੀਂ ਸਾਊਂਡ ਸਾਊਂਡ ਹੈ ਗੱਗੇ ਔਂਕੜ ਉੱਤੇ ਅਧਕ ਗੋ, ਤਾਂ ਅੰਗਰੇਜ਼ੀ 'ਚ ਇਹਨੂੰ ਜੀ ਯੂ ਨਾਲ ਲਿਖਾਂਗੇ, ਠੀਕ ਹੈ ਆਪਾਂ। ਜਿਵੇਂ ਆਪਣੇ ਕੋਲੇ ਸ਼ਬਦ ਹੈ ਗੁੱਸਾ, ਠੀਕ ਹੈ, ਗੁੱਸਾ, G U double S A।
ਛੇਵੀਂ ਸਾਊਂਡ ਹੈ ਆਪਣੇ ਕੋਲੇ ਗੱਗੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ, ਸਾਊਂਡ ਬਣਦੀ ਹੈ ਗੂੰ। ਅੰਗਰੇਜ਼ੀ 'ਚ ਇਹਨੂੰ ਜੀ ਡਬਲ ਓ ਐਨ ਇੱਦਾਂ ਲਿਖਾਂਗੇ। ਤਾਂ ਇਹਦੇ ਨਾਲ ਸ਼ਬਦ ਹੈ ਗੂੰਜ, ਗੂੰਜ, ਠੀਕ ਹੈ, ਜੀ ਡਬਲ ਓ ਐਨ ਜੇ। ਸੱਤਵੀਂ ਸਾਊਂਡ ਹੈ ਗੱਗੇ ਦੇ ਉੱਤੇ ਟਿੱਪੀ, ਸਾਊਂਡ ਬਣਦੀ ਹੈ ਗ, ਤਾਂ ਅੰਗਰੇਜ਼ੀ 'ਚ ਇਹਨੂੰ ਜੀ ਏ ਐਨ ਇੱਦਾਂ ਆਪਾਂ ਲਿਖਾਂਗੇ। ਤਾਂ ਆਪਣੇ ਕੋਲੇ ਪੰਜਾਬੀ 'ਚ ਸ਼ਬਦ ਇਹਦੇ ਨਾਲ ਬਣਦਾ ਗੰਦ, ਠੀਕ ਹੈ, ਗੰਦ, ਜੀ ਏ ਐਨ ਡੀ। ਤਾਂ ਅੱਠਵਾਂ ਅੱਠਵੀਂ ਸਾਊਂਡ ਹੈ ਗੱਗੇ ਦੇ ਉੱਤੇ ਅੱਧਕ ਗ, ਤਾਂ ਅੰਗਰੇਜ਼ੀ 'ਚ ਇਹਨੂੰ ਜੀ ਏ ਇੱਦਾਂ ਲਿਖਾਂਗੇ ਆਪਾਂ, ਠੀਕ ਹੈ। ਜਿਵੇਂ ਆਪਾਂ ਕੋਲੇ ਸ਼ਬਦ ਹੈ ਪੰਜਾਬੀ 'ਚ ਗੱਲ, ਠੀਕ ਹੈ, ਜੀ ਏ ਡਬਲ ਐਲ, ਠੀਕ ਹੈ। ਨੌਵੀਂ ਸਾਊਂਡ ਹੈ ਗੱਗੇ ਸਿਹਾਰੀ ਗੇ, ਤਾਂ ਅੰਗਰੇਜ਼ੀ 'ਚ ਇਹਨੂੰ ਜੀ ਆਈ ਨਾਲ ਲਿਖਾਂਗੇ। ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਗਿਰਝ, ਠੀਕ ਹੈ, ਗਿਰਝ, ਤਾਂ ਜੀ I R J H, ਠੀਕ ਹੈ, ਗਿਰਝ। ਤਾਂ ਅੱਠ ਦਸਵੀਂ ਸਾਊਂਡ ਹੈ ਆਪਣੇ ਕੋਲੇ ਗੱਗੇ ਸਿਹਾਰੀ ਉੱਤੇ ਅੱਧਕ ਗੇ, ਤਾਂ ਜੀ ਆਈ ਅੰਗਰੇਜ਼ੀ 'ਚ ਲਿਖਾਂਗੇ ਇਹਨੂੰ। ਆਪਣੇ ਕੋਲੇ ਸ਼ਬਦ ਹੈ ਗਿੱਲਾ ਇਹਦੇ ਨਾਲ, ਠੀਕ ਹੈ, ਗਿੱਲਾ, ਤਾਂ ਜੀ I double L A, ਠੀਕ। ਗਿਆਰ੍ਹਵੀਂ ਸਾਊਂਡ ਹੈ ਗੱਗੇ ਨੂੰ ਬਿਹਾਰੀ ਗੀ, ਅੰਗਰੇਜ਼ੀ 'ਚ ਇਹਨੂੰ ਆਪਾਂ ਜੀ ਡਬਲ ਈ ਲਿਖਾਂਗੇ, ਠੀਕ ਹੈ। ਜਿਵੇਂ ਆਪਣੇ ਕੋਲੇ ਹੋਵੇ ਸ਼ਬਦ ਹੈ ਗੀਤ, ਠੀਕ, ਗੀਤ, ਜੀ ਡਬਲ ਈ ਟੀ, ਗੀਤ। ਬਾਰ੍ਹਵੀਂ ਸਾਊਂਡ ਹੈ ਗੱਗੇ ਨੂੰ ਲਾਮ ਗੇ, ਅੰਗਰੇਜ਼ੀ 'ਚ ਇਹਨੂੰ ਜੀ ਈ ਲਿਖਾਂਗੇ। ਤਾਂ ਆਪਣੇ ਕੋਲੇ ਸ਼ਬਦ ਹੈ ਗੇਰੂ, ਗੇਰੂ, ਤਾਂ ਇਹਨੂੰ ਆਪਾਂ ਲਿਖਾਂਗੇ ਜੀ ਈ are you ਵੀ ਲਿਖ ਸਕਦੇ ਹਾਂ ਜਾਂ ਆਰ ਡਬਲ ਓ ਵੀ ਲਿਖ ਸਕਦੇ ਹਾਂ, ਠੀਕ ਹੈ। ਤਾਂ ਤੇਰ੍ਹਵੀਂ ਸਾਊਂਡ ਹੈ ਗੱਗੇ ਲਾਮ ਉੱਤੇ ਬਿੰਦੀ ਗੇ, ਅੰਗਰੇਜ਼ੀ 'ਚ ਇਹਨੂੰ ਲਿਖਾਂਗੇ ਜੀ ਈ ਐਨ। ਜਿਵੇਂ ਆਪਾਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਗੇਂਦ, ਬਾਲ ਜਿਹਨੂੰ ਕਹਿੰਦੇ ਆਪਾਂ, ਠੀਕ ਹੈ, ਜੀ ਈ ਐਨ ਡੀ। ਚੌਦ੍ਹਵੀਂ ਸਾਊਂਡ ਹੈ ਗੱਗੇ ਨੂੰ ਦੁਲਾਵਾਂ ਗੈ, ਅੰਗਰੇਜ਼ੀ 'ਚ ਇਹਨੂੰ ਜੀ ਏ ਆਈ ਲਿਖਾਂਗੇ। ਤਾਂ ਆਪਣੇ ਕੋਲੇ ਸ਼ਬਦ ਹੈ ਗੈਰ, ਠੀਕ ਹੈ, ਗੈਰ, ਤਾਂ ਇਹਨੂੰ ਅੰਗਰੇਜ਼ੀ 'ਚ ਜੀ ਏ I R ਇੱਦਾਂ ਲਿਖਾਂਗੇ। ਪੰਦਰਵੀਂ ਸਾਊਂਡ ਹੈ ਗੱਗੇ ਹੋੜਾ ਗੋ, ਜੀ ਓ ਅੰਗਰੇਜ਼ੀ 'ਚ ਇੱਦਾਂ ਲਿਖਿਆ ਜਾਊਗਾ। ਪੰਜਾਬੀ 'ਚ ਆਪਣੇ ਕੋਲੇ ਇੱਕ ਸ਼ਬਦ ਹੈ ਗੋਲ, ਠੀਕ ਹੈ, ਤਾਂ ਜੀ ਓ ਐਲ ਇੱਦਾਂ ਹੀ ਲਿਖਿਆ ਜਾਊਗਾ, ਠੀਕ ਹੈ। ਇਹ ਗੋਲ ਉਹ ਫੁੱਟਬਾਲ ਵਾਲਾ ਗੋਲ ਨਹੀਂ ਹੈ, ਇਹ ਸਾਈਜ਼ ਵਾਲਾ ਗੋਲ ਆ, ਆਕਾਰ ਵਾਲਾ ਗੋਲ ਆ, ਠੀਕ ਹੈ। ਸੋਲ੍ਹਵਾਂ ਹੈ ਗੱਗੇ ਹੋੜਾ ਬਿੰਦੀ ਉੱਤੇ ਬਿੰਦੀ ਗੋਂ, ਅੰਗਰੇਜ਼ੀ 'ਚ ਬਣਦਾ ਜੇ ਓ ਐਨ। ਜਿਵੇਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਗੋਂਦ, ਗੂੰਦ ਨੂੰ ਹੀ ਗੋਂਦ ਕਹਿ ਦਿੰਦੇ ਆ ਕਈ, ਠੀਕ ਹੈ। ਤਾਂ ਗੋਂਦ ਮਤਲਬ ਜੀ ਓ ਐਨ ਡੀ G O N D, ਠੀਕ। ਸਤਾਰਵੀਂ ਸਾਊਂਡ ਹੈ, ਲਾਸਟ ਸਾਊਂਡ ਹੈ ਗੱਗੇ ਦੇ ਉੱਤੇ ਕਨੌੜਾ, ਠੀਕ ਹੈ, ਤਾਂ ਜੀ ਏ ਯੂ। ਜਿਵੇਂ ਆਪਾਂ ਸ਼ਬਦ ਹੈ ਆਪਣੇ ਕੋਲੇ ਪੰਜਾਬੀ 'ਚ ਗੌਰ, ਜੀ ਏ you are. ਤਾਂ ਅਗਲੀ ਸਾਊਂਡ ਆਪਣੇ ਕੋਲੇ ਹੈ ਘੱਗਾ। ਘੱਗੇ ਨੂੰ ਆਪਾਂ ਅੰਗਰੇਜ਼ੀ 'ਚ ਜੀ ਐਚ ਨਾਲ ਲਿਖਦੇ ਹਾਂ, ਠੀਕ ਹੈ। ਇਹਦੇ ਨਾਲ ਟੋਟਲ ਬਾਰਾਂ ਸਾਊਂਡਸ ਆ। ਪਹਿਲੀ ਹੈ ਘੱਗੇ ਕੰਨਾ ਘਾ, ਅੰਗਰੇਜ਼ੀ 'ਚ ਇਹਨੂੰ ਜੀ ਐਚ ਡਬਲ ਏ ਨਾਲ ਲਿਖਦੇ ਹਾਂ ਆਪਾਂ। ਸ਼ਬਦ ਆਪਣੇ ਕੋਲੇ ਹੈ ਘਾਟ, ਠੀਕ ਹੈ, ਘਾਟ, ਕਮੀ, G H double A T। Second sound ਹੈ ਘੱਗੇ ਦੇ ਉੱਤੇ ਅਧਕ ਘ, ਜੀ ਐਚ ਏ, ਠੀਕ ਹੈ, ਜਿਵੇਂ ਆਪਾਂ ਕਹਿਣਾ ਹੋਵੇ ਘੱਟ, ਠੀਕ, G H A double T। ਤੀਸਰੀ ਸਾਊਂਡ ਹੈ ਘੱਗੇ ਨੂੰ ਪੈਰ 'ਚ ਔਂਕੜ ਘੋ, ਤਾਂ ਜੀ ਐਚ ਯੂ, ਠੀਕ ਹੈ, ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਘੁਣ, ਠੀਕ ਹੈ, ਘੁਣ ਲੱਗ ਗਿਆ ਜਿਵੇਂ ਕਹਿੰਦੇ ਆ ਕਿ ਲੱਕੜ ਨੂੰ, ਹਨਾ, ਤਾਂ ਜੀ ਐਚ ਯੂ ਐਨ, ਠੀਕ। ਚੌਥੀ ਸਾਊਂਡ ਹੈ ਘੱਗੇ ਦੇ ਪੈਰ 'ਚ ਦਲੈਂਕੜ ਘੂ, ਤਾਂ ਜੀ ਐਚ ਡਬਲ ਓ, ਠੀਕ ਹੈ, ਜਿਵੇਂ ਸ਼ਬਦ ਬਣਦਾ ਇਹਦੇ ਨਾਲ ਘੂਰ, ਠੀਕ ਹੈ, ਘੂਰ, ਘੂਰ, ਘੂਰਨਾ ਕਿਸੇ ਨੂੰ, ਠੀਕ ਹੈ, ਜੀ ਐਚ ਡਬਲ ਓ ਆਰ, ਠੀਕ। ਪੰਜਵੀਂ ਸਾਊਂਡ ਹੈ ਘੱਗੇ ਦੇ ਪੈਰ 'ਚ ਔਂਕੜ ਉੱਤੇ ਟਿੱਪੀ ਘੋਂ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਾਂਗੇ ਜੀ ਐਚ ਯੂ ਐਨ, ਤਾਂ ਇਹਦੇ ਨਾਲ ਸ਼ਬਦ ਬਣਦਾ ਘੁੰਡ, ਠੀਕ ਹੈ, G H U N D H, ਘੁੰਡ। ਛੇਵੀਂ ਸਾਊਂਡ ਹੈ ਘੱਗੇ ਦੇ ਪੈਰ 'ਚ ਔਂਕੜ ਉੱਤੇ ਅਧਕ ਘ, ਤਾਂ ਜੀ ਐਚ ਯੂ, ਜਿਵੇਂ ਇਹਦੇ ਨਾਲ ਸ਼ਬਦ ਬਣਦਾ ਘੁੱਟ, ਠੀਕ ਹੈ, ਦੋ ਘੁੱਟ ਪਾਣੀ ਜਾਂ, ਠੀਕ ਹੈ, ਜੀ ਐਚ ਯੂ ਡਬਲ ਟੀ। ਤਾਂ ਸੱਤਵੀਂ ਸਾਊਂਡ ਹੈ ਘੱਗੇ ਦੇ ਉੱਤੇ ਟਿੱਪੀ ਘ, ਤਾਂ ਜੀ ਐਚ ਏ ਐਨ, ਤਾਂ ਇਹਨੂੰ ਆਪਾਂ ਇਹਦੇ ਨਾਲ ਸ਼ਬਦ ਬਣਦਾ ਜਿਵੇਂ ਘੰਟਾ, ਠੀਕ ਹੈ, G H A N T A, ਠੀਕ। ਅੱਠਵੀਂ ਸਾਊਂਡ ਹੈ ਘੱਗੇ ਨੂੰ ਲਾਮ ਘੇ, ਜੀ ਐਚ ਈ, ਤਾਂ ਸ਼ਬਦ ਹੈ ਘੇਰ, ਜਿਵੇਂ ਕਹਿੰਦਾ ਕਿ ਸਿਰ ਨੂੰ ਘੇਰ ਜਿਹੀ ਚੜ੍ਹੀ ਜਾਂਦੀ ਆ, ਠੀਕ ਹੈ, ਤਾਂ ਜੀ ਐਚ ਈ ਆਰ। ਨੌਵੀਂ ਸਾਊਂਡ ਹੈ ਘੱਗੇ ਦੇ ਉੱਤੇ ਦਲਾਮ ਉੱਤੇ ਬਿੰਦੀ ਘੈਂ, ਤਾਂ ਜੀ ਐਚ ਏ ਆਈ ਐਨ। ਸ਼ਬਦ ਆਪਣੇ ਕੋਲੇ ਬੜਾ ਕਾਮਨ ਜਿਹਾ ਹੈ, ਜਿਵੇਂ ਆਪਾਂ ਕਹਿਣਾ ਹੋਵੇ ਘੈਂਟ, G H A I N T। ਦਸਵੀਂ ਸਾਊਂਡ ਹੈ ਘੋ, ਘੱਗੇ ਦੇ ਉੱਤੇ ਹੋੜਾ, ਠੀਕ ਹੈ, ਘੋ, ਤਾਂ ਜੀ ਐਚ ਓ, ਤਾਂ ਸ਼ਬਦ ਆਪਣੇ ਕੋਲੇ ਹੈ ਘੋਲ, ਜਿਵੇਂ ਭਲਵਾਨ ਘੋਲ ਕਰਦੇ ਹੁੰਦੇ ਆ, ਠੀਕ ਹੈ, ਜੀ ਐਚ ਓ ਐਲ। ਗਿਆਰ੍ਹਵੀਂ ਸਾਊਂਡ ਹੈ ਘੱਗੇ ਨੂੰ ਸਿਹਾਰੀ ਘੇ, ਜੀ ਐਚ ਆਈ, ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਘਿਓ, ਠੀਕ ਹੈ, ਘਿਓ, ਤਾਂ ਜੀ ਐਚ ਆਈ ਓ, ਘਿਓ।
ਬਾਰ੍ਹਵੀਂ ਸਾਊਂਡ ਹੈ ਘੱਗੇ ਨੂੰ ਬਿਹਾਰੀ ਕੀ, ਤਾਂ ਜੀ ਐਚ ਡਬਲ ਈ। ਤਾਂ ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਘੀਸ, ਠੀਕ ਹੈ, ਤਾਂ ਇਹਨੂੰ ਆਪਾਂ ਕਿਵੇਂ ਲਿਖਾਂਗੇ? ਜੀ ਐਚ ਡਬਲ ਈ ਐਸ। ਤਾਂ ਲਾਸਟ ਅੱਖਰ ਹੈ ਅਈਆਂ। ਅਈਆਂ ਜਾਂ ਕਈ ਲੋਕ ਇਹਨੂੰ ਅੰਗਾ ਵੀ ਬੋਲਦੇ ਆ, ਦੋਵੇਂ ਸਹੀ ਆ। ਤਾਂ ਇਹ ਅੱਖਰ ਜਿਹੜਾ ਹੈ ਖਾਲੀ ਆ, ਕਿਉਂਕਿ ਇਸ ਅੱਖਰ ਦੇ ਨਾਲ ਕੋਈ ਵੀ ਸ਼ਬਦ ਪੰਜਾਬੀ 'ਚ ਸ਼ੁਰੂ ਨਹੀਂ ਹੁੰਦਾ। ਹਾਂ, ਚੱਲਦੇ ਸ਼ਬਦਾਂ ਦੇ ਵਿੱਚ ਜਿਹੜੀ ਇਹ ਸਾਊਂਡ ਇਹਦੀ ਆ ਜਾਂਦੀ ਆ ਵਿਚਾਲੇ ਜਾਂ ਪਿੱਛੇ, ਪਰ ਇਸ ਅੱਖਰ ਦੇ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਇਸੇ ਕਰਕੇ ਕੋਈ ਵੀ ਆਪਾਂ ਨੂੰ ਸ਼ਬਦ ਤੁਹਾਨੂੰ ਇਸ ਅੱਖਰ ਦੇ ਨਾਲ ਮਿਲਣਾ ਨਹੀਂ, ਠੀਕ ਹੈ, ਇਹਦੇ ਨਾਲ ਕੋਈ ਵੀ ਸਾਊਂਡ ਨਹੀਂ ਹੈ। ਤਾਂ I hope ਕਿ ਅੱਜ ਜਿਹੜਾ ਆਪਾਂ ਕੱਕਾ, ਖੱਖਾ, ਗੱਗਾ, ਘੱਗਾ ਇਹ ਚਾਰ ਅੱਖਰਾਂ ਦੀਆਂ ਸਾਊਂਡਸ ਕੀਤੀਆਂ, ਇਹ ਤੁਹਾਨੂੰ ਸਮਝ ਆਈ ਹੋਊਗੀ। ਫਿਰ ਵੀ ਅਗਰ ਕੋਈ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਆ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਅੱਗੇ ਸ਼ੇਅਰ ਵੀ ਕਰਿਓ। Thank you.